Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਕਰਾਂਗੇ ਦੋਸਤੋ 6 ਜੂਨ ਦੇ ਘੱਲੂਘਾਰੇ ਬਾਰੇ, A to Z ਗੱਲਬਾਤ ਦੱਸਾਂਗੇ ਤੁਹਾਨੂੰ ਕੀ ਕੀ ਵਾਪਰਿਆ, ਕਿੱਦਾਂ ਸ਼ਹੀਦੀਆਂ ਹੋਈਆਂ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। 6 ਜੂਨ ਨੂੰ ਦਿਨ ਚੜ੍ਹਨ ਤੋਂ ਪਹਿਲਾਂ ਹੀ ਕੰਪਲੈਕਸ ਦੇ ਆਲੇ ਦੁਆਲੇ ਫੌਜ ਵੱਲੋਂ ਤੋਪ ਦੇ ਗੋਲੇ ਦਾਗੇ ਗਏ, ਜ਼ਹਿਰੀਲੀ ਗੈਸ ਛੱਡੀ ਗਈ, ਪੂਰੀ ਤਬਾਹੀ ਮਚਾਈ ਜਾ ਚੁੱਕੀ ਸੀ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਹੀ। ਬਲਕਿ ਕੰਪਲੈਕਸ ਦੇ ਆਲੇ ਦੁਆਲੇ ਦੀਆਂ ਕਈ ਇਮਾਰਤਾਂ ਵੀ ਤੋਪ ਗੋਲਿਆਂ ਨਾਲ ਮਿੱਟੀ 'ਚ ਮਿਲਾ ਦਿੱਤੀਆਂ ਗਈਆਂ। ਇੱਧਰ ਸਰਾਂ ਗੁਰੂ ਰਾਮਦਾਸ, ਤੇਜਾ ਸਿੰਘ ਸਮੁੰਦਰੀ ਹਾਲ, ਅਕਾਲ ਰੈਸਟ ਹਾਊਸ, ਗੁਰੂ ਨਾਨਕ ਨਿਵਾਸ, ਇਹਨਾਂ ਇਮਾਰਤਾਂ ਨੂੰ ਪੂਰੀ ਤਰ੍ਹਾਂ ਘੇਰਿਆ ਜਾ ਚੁੱਕਿਆ ਸੀ, ਕਿਉਂਕਿ ਇੱਥੋਂ ਅਕਾਲੀ ਲੀਡਰਾਂ ਨੂੰ, ਜਿਨ੍ਹਾਂ 'ਚ ਸੰਤ ਹਰਚੰਦ ਸਿੰਘ ਲੌਂਗੋਵਾਲ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਬਲਵੰਤ ਸਿੰਘ ਰਾਮੂਵਾਲੀਆ, ਦਰਸ਼ਨ ਸਿੰਘ ਈਸਾਪੁਰ, ਦਾਰਾ ਸਿੰਘ ਜੱਜ ਤੇ ਅਬਨਾਸੀ ਸਿੰਘ ਵਰਗੇ ਲੀਡਰ ਸ਼ਾਮਲ ਸਨ, ਤਾਂ ਜਿਨ੍ਹਾਂ ਨੂੰ ਫੌਜ ਵੱਲੋਂ ਗ੍ਰਿਫਤਾਰ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਣਾ ਸੀਗਾ। ਹੁਣ ਫੌਜ ਵੱਲੋਂ ਅਕਾਲੀ ਲੀਡਰਾਂ ਨੂੰ ਸੁਰੱਖਿਅਤ ਕੱਢਣ ਲਈ ਕੁਝ ਅਫਸਰਾਂ ਦੇ ਸਮੇਤ 50 ਡਿਵੀਜ਼ਨ ਦੇ ਕਰਨਲ ਆਦਰਸ਼ ਕੁਮਾਰ ਸ਼ਰਮਾ ਨੂੰ ਇਹ ਕੰਮ ਸੌਂਪਿਆ ਗਿਆ। ਜਿਉਂ ਹੀ ਕਰਨਲ ਸ਼ਰਮਾ ਕਹਿੰਦੇ ਆਪਣੀ ਫੌਜ ਸਮੇਤ ਗੁਰੂ ਨਾਨਕ ਨਿਵਾਸ ਪਹੁੰਚਿਆ ਤਾਂ ਸਭ ਤੋਂ ਪਹਿਲਾਂ ਇਹਨੂੰ ਬਲਵੰਤ ਸਿੰਘ ਰਾਮੂਵਾਲਾ ਮਿਲਿਆ, ਜਿਹਨੇ ਆਪਣੀ ਪਛਾਣ ਦੱਸਦਿਆਂ ਕਿਹਾ ਕਿ ਸਾਨੂੰ ਜਿੰਨਾ ਵੀ ਜਲਦੀ ਹੋ ਸਕੇ ਇੱਥੋਂ ਕੱਢਿਆ ਜਾਵੇ। ਇਸ ਗੱਲ ਉੱਤੇ ਕਰਨਲ ਸ਼ਰਮਾ ਨੇ ਰਾਮੂਵਾਲੀਆ ਨੂੰ ਝਾੜ ਪਾਉਂਦਿਆਂ ਕਿਹਾ ਕਿ ਆਗੂ ਤੁਹਾਡੇ ਵਰਗੇ ਹੁੰਨੇ, ਕਿਉਂਕਿ ਇੱਥੇ ਇੰਨੀ ਸੰਗਤ ਮਾਰੀ ਜਾ ਚੁੱਕੀ ਹੈ ਤੇ ਕੁਝ ਜ਼ਖਮੀ ਹਾਲਤ ਵਿੱਚ ਸਹਿਕ ਰਹੇ ਨੇ, ਇਹਨਾਂ ਨੂੰ ਇਸੇ ਹਾਲਤ ਵਿੱਚ ਛੱਡ ਕੇ ਤੁਹਾਨੂੰ ਇੱਥੋਂ ਜਾਣ ਦੀ ਕਾਹਲੀ ਪਈ ਹੈ। ਤਾਂ ਰਾਮੂਵਾਲੀਆ ਨੇ ਗੱਲ ਦਾ ਰੁੱਖ ਬਦਲਣ ਲਈ ਸ਼ਰਮਿੰਦਾ ਹੁੰਦਿਆਂ ਹੋਇਆ ਇਹ ਕਹਿ ਦਿੱਤਾ ਉਹਨੂੰ ਕਿ ਸੰਤ ਲੌਂਗੋਵਾਲ ਤੁਹਾਡੇ ਨਾਲ ਇਕੱਲਿਆਂ ਗੱਲ ਕਰਨੀ ਚਾਹੁੰਦੇ। ਤਾਂ ਜਦੋਂ ਕਰਨਲ ਸ਼ਰਮਾ ਸੰਤ ਲੌਂਗੋਵਾਲ ਨੂੰ ਮਿਲਿਆ ਤਾਂ ਉਹਨੇ ਪੁੱਛਿਆ ਕੀ ਉਹ ਮਾਰਿਆ ਗਿਆ? ਕੌਣ? ਕਰਨਲ ਸ਼ਰਮਾ ਨੇ ਪੁੱਛਿਆ। ਤਾਂ ਲੌਂਗੋਵਾਲ ਨੇ ਕਿਹਾ ਕਿ ਸੰਤ ਭਿੰਡਰਾਂ ਵਾਲਾ। ਇਹਦੇ ਉੱਤੇ ਕਰਨਲ ਸ਼ਰਮਾ ਨੇ ਦੱਸਿਆ ਕਿ ਉਸ ਤਰਫ ਮੇਰੀ ਡਿਊਟੀ ਨਹੀਂ ਹੈ, ਉਧਰ ਜਨਰਲ ਬਰਾੜ ਦੀ ਕਮਾਂਡ ਹੈ, ਇਸ ਲਈ ਮੈਨੂੰ ਉਧਰ ਬਾਰੇ ਕੁਝ ਪਤਾ ਨਹੀਂ। ਪਰ ਕਰਨਲ ਸ਼ਰਮਾ ਇਹਨਾਂ ਦੀਆਂ ਇੱਦਾਂ ਦੀਆਂ ਗੱਲਾਂ ਸੁਣ ਕੇ ਬੜਾ ਹੈਰਾਨ ਹੋਇਆ, ਕਿਉਂਕਿ ਉਹਨੇ ਸੁਣਿਆ ਹੋਇਆ ਸੀ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਕਹਿੰਦੇ ਸੀ ਕਿ ਜੇਕਰ ਫੌਜ ਦਰਬਾਰ ਸਾਹਿਬ 'ਚ ਆਈ ਤਾਂ ਸਾਡੀਆਂ ਲਾਸ਼ਾਂ ਉੱਪਰੋਂ ਦੀ ਆਵੇਗੀ, ਪਰ ਇਹ ਤਾਂ ਖੁਦ ਹੀ ਆਮ ਸੰਗਤਾਂ ਦੀਆਂ ਲਾਸ਼ਾਂ ਉੱਪਰ ਦੀ ਲੰਘ ਕੇ ਫੌਜ ਦੀ ਹਿਫਾਜ਼ਤ ਵਿੱਚ ਇੱਥੋਂ ਸੁਰੱਖਿਅਤ ਨਿਕਲਣ ਲਈ ਕਾਹਲੇ ਹੋਏ ਪਏ। ਪਰ ਉਹਨੇ ਕਿਹਾ ਕਿ ਮੇਰੇ ਕੋਲ ਸਿਰਫ 5 ਬੰਦਿਆਂ ਦੀ ਲਿਸਟ ਹੈ ਜਿਨ੍ਹਾਂ ਨੂੰ ਮੈਂ ਇੱਥੋਂ ਕੱਢਣਾ ਹੈ, ਤੇ ਇਹਦੇ ਨਾਲ ਹੀ ਉਹ ਆਪਣੀਆਂ ਗੱਡੀਆਂ 'ਚ ਬਿਠਾ ਕੇ ਇਹਨਾਂ 5 ਬੰਦਿਆਂ ਸਮੇਤ ਸੰਤ ਲੌਂਗੋਵਾਲ, ਟੌਹੜਾ, ਰਾਮੂਵਾਲੀਆ, ਈਸਾਪੁਰ, ਦਾਰਾ ਸਿੰਘ ਜੱਜ, ਅਵਿਨਾਸੀ ਸਿੰਘ, ਇਹਨਾਂ ਨੂੰ ਸੁਰੱਖਿਅਤ ਫੌਜੀ ਕੈਂਪ 'ਚ ਲੈ ਗਿਆ। ਇਹਦੇ ਨਾਲ ਹੀ ਕਰਨਲ ਆਦਰਸ਼ ਸ਼ਰਮਾ ਨੇ ਉੱਥੇ ਮੌਜੂਦ ਫੌਜੀ ਜਰਨੈਲਾਂ ਨੂੰ ਦੱਸਿਆ ਕਿ ਬਹੁਤ ਵੱਡੀ ਗਿਣਤੀ ਮਾ ਆਮ ਸ਼ਰਧਾਲੂ ਜਿਹੜੇ ਇਹ ਮਾਰੇ ਜਾ ਚੁੱਕੇ ਔਰ ਫੌਜ ਵੀ ਭਾਰੀ ਗਿਣਤੀ 'ਚ ਮਰੀ ਪਈ ਨਜ਼ਰ ਆਉਂਦੀ ਹੈ ਤੇ ਬਹੁਤ ਸਾਰੇ ਲੋਕ ਭੁੱਖੇ ਤੇ ਪਿਆਸੇ ਸਹਿਕ ਰਹੇ।
ਇਹਦੀਆਂ ਗੱਲਾਂ ਸੁਣ ਕੇ ਜਨਰਲ ਬਰਾੜ ਨੇ ਕਿਹਾ ਕਿ ਤੁਸੀਂ ਆਪਣਾ ਕੰਮ ਕਰੋ, ਬਾਕੀ ਸਭ ਦੇਖ ਲਵਾਂਗੇ, ਤੁਹਾਨੂੰ ਇਸ ਬਾਰੇ ਫਿਕਰ ਕਰਨ ਦੀ ਕੋਈ ਲੋੜ ਨਹੀਂ। ਇਹਦੇ ਨਾਲ ਹੀ ਕਈ ਫੈਡਰੇਸ਼ਨ ਆਗੂਆਂ ਤੇ ਆਮ ਸ਼ਰਧਾਲੂ ਸਿੱਖ ਸੰਗਤਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹਨਾਂ ਵਿੱਚ ਭਾਈ ਪੀਏ ਰਛਪਾਲ singh ਪੀਏ, ਇਹਨਾਂ ਦੀ ਸੁਪਤਨੀ ਬੀਬੀ ਪ੍ਰੀਤਮ ਕੌਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਹਦਾ ਕੁਝ ਹੀ ਦਿਨਾਂ ਦਾ ਸੁਪੁੱਤਰ ਉੱਥੇ ਸ਼ਹੀਦ ਹੋ ਚੁੱਕਾ ਸੀ ਔਰ ਇਹ ਬੀਬੀ ਖੁਦ ਵੀ ਜ਼ਖਮੀ ਹੋ ਗਈ ਸੀ। ਇਸੇ ਤਰ੍ਹਾਂ ਯੁੱਧ ਲੜਦਿਆਂ ਫੈਡਰੇਸ਼ਨ ਦੇ ਇਸਤਰੀ ਵਿੰਗ ਦੀ ਪ੍ਰਧਾਨ ਬੀਬੀ ਉਪਕਾਰ ਕੌਰ, ਬੀਬੀ ਪਰਮਜੀਤ ਕੌਰ ਪਤਨੀ ਸਰਦਾਰ ਹਰਮਿੰਦਰ ਸਿੰਘ ਸੰਧੂ, ਇਹ ਵੀ ਸ਼ਹੀਦ ਹੋ ਚੁੱਕੀਆਂ ਸਨ। ਕੰਪਲੈਕਸ ਦੇ ਬਹੁਤ ਸਾਰੇ ਹਿੱਸਿਆਂ 'ਮਾ ਗੋਲਾਬਾਰੀ ਸ਼ਾਂਤ ਹੋ ਚੁੱਕੀ ਸੀ, ਪਰ ਗੁਰਦੁਆਰਾ ਝੰਡੇ ਬੂੰਗੇ ਤੋਂ ਲੈ ਕੇ ਗੁਰਦੁਆਰਾ ਥੜਾ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਕਾਰ ਬਣੇ ਮੋਰਚੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਪਹਿਲੀ ਤੇ ਹੇਠਲੀ ਮੰਜ਼ਿਲ, ਇਹਦੇ ਨਾਲ ਹੀ ਪੱਛਮੀ ਪਾਸੇ ਤੇ ਬਣੇ ਮੋਰਚੇ ਦੇ ਨਾਲ ਵਾਲੀ ਲਾਲ ਇੱਟਾਂ ਦੀ ਡਿਊੜੀ, ਇਹਨਾਂ ਥਾਵਾਂ ਤੋਂ ਹਲੇ ਵੀ ਕਹਿੰਦੇ ਘਮਾਸਾਨ ਦਾ ਯੁੱਧ ਜਾਰੀ ਸੀ। ਮਤਲਬ ਦਕਸ਼ਣੀ ਡਿਊੜੀ ਤੇ ਅਕਾਲ ਤਖਤ ਸਾਹਿਬ ਦੀ ਵਿਚਕਾਰਲੀ ਥਾਂ ਤੇ ਸਿੰਘਾਂ ਦਾ ਹਾਲੇ ਵੀ ਪੂਰਾ ਦਬਦਬਾ ਸੀ, ਜਿਹਦੇ ਕਾਰਨ ਫੌਜ ਦਾ ਇਸ ਪਾਸੇ ਅੱਗੇ ਵਧਣਾ ਹਾਲੇ ਵੀ ਮੁਸ਼ਕਲ ਸੀ। ਹਾਲਾਂਕਿ ਇਸ ਸਮੇਂ ਪੂਰੀ ਪਰਿਕਰਮਾ ਦੇ ਵਿੱਚ ਵੱਖ-ਵੱਖ ਥਾਵਾਂ ਤੇ 12 ਟੈਂਕ ਖੜਾਏ ਹੋਏ ਸੀ। ਇਸੇ ਦੌਰਾਨ ਬਰਾੜ ਨੇ ਇੱਕ ਕੰਪਨੀ ਕਮਾਂਡਰ DK Mishra ਨੂੰ ਹੱਲਾਸ਼ੇਰੀ ਦਿੱਤੀ ਕਿ ਉਹ ਆਪਣੀ ਕੰਪਨੀ ਦੇ ਕਮਾਂਡੋਆਂ ਨੂੰ ਨਾਲ ਲਿਜਾਵੇ ਤੇ ਅਕਾਲ ਤਖਤ ਸਾਹਿਬ ਤੇ ਧਾਵਾ ਬੋਲੇ ਤੇ ਉੱਥੇ ਬਚੇ ਹੋਏ ਸਿੰਘਾਂ ਨੂੰ ਦਬੋਚ ਲਵੇ। ਇਸ ਤਰ੍ਹਾਂ ਸਵੇਰੇ 5:30 ਵਜੇ DK Mishra ਆਪਣੇ ਜਵਾਨਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਪਹੁੰਚ ਗਿਆ। ਜਿਉਂ ਹੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਪੌੜੀਆਂ ਚੜ੍ਹਨ ਲੱਗਿਆ ਆਪਣੀਆਂ ਫੌਜਾਂ ਸਮੇਤ, ਤਾਂ ਸਿੰਘਾਂ ਨੇ ਮਸ਼ੀਨ ਗਨ ਦੀਆਂ ਐਸੀਆਂ ਗੋਲੀਆਂ ਦੀ ਬਾਛੜ ਕਰੀ, DK Mishra ਸਮੇਤ ਸਾਰੀ ਕਮਾਂਡੋ ਉੱਥੇ ਮਾਰੇ ਗਏ। ਔਰ ਇਹਨਾਂ ਦੀ ਪਿੱਛੋਂ ਮਦਦ ਕਰ ਰਹੇ ਹਮਲਾਵਰ ਫੌਜੀਆਂ ਉੱਪਰ ਸਿੰਘਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਤਹਿਖਾਨੇ ਤੇ ਪਹਿਲੀ ਮੰਜ਼ਿਲ ਤੋਂ ਗੋਲੀਆਂ ਦੀ ਬਾਛੜ ਕਰਤੀ, ਜਿਹਦੇ ਨਾਲ ਬਹੁਤ ਸਾਰੇ ਫੌਜੀ ਮਾਰੇ ਗਏ ਅਤੇ ਕੁਝ ਨੇ ਭੱਜ ਕੇ ਜਾਨਾਂ ਬਚਾਈਆਂ, ਜਿਹਦੇ ਨਤੀਜੇ ਵਜੋਂ ਜਨਰਲ ਬਰਾੜ ਨੂੰ ਇਸ ਹਮਲੇ 'ਚ ਮੂੰਹ ਦੀ ਖਾਣੀ ਪਈ ਤੇ ਸਿੰਘਾਂ ਨੇ ਜ਼ੋਰਦਾਰ ਜੈਕਾਰੇ ਛੱਡੇ। ਕੁਝ ਸਮੇਂ ਬਾਅਦ ਬਦਲਵੀਂ ਤਿਆਰੀ ਨਾਲ ਜਨਰਲ ਬਰਾੜ ਨੇ ਦੋ ਫੌਜੀ ਅਫਸਰਾਂ ਦੀ ਕਮਾਂਡ ਹੇਠ ਫਿਰ ਤੋਂ ਹਮਲਾ ਕੀਤਾ। ਹੁਣ ਲੈਫਟੀਨੈਂਟ ਸ਼ੋਭੀ ਕੁਮਾਰ ਡਾਂਗ ਤੇ ਸੂਬੇਦਾਰ KP Raman Ravi, ਇਹਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਤੁਹਾਡੇ ਇਸ਼ਾਰੇ ਮੁਤਾਬਕ ਤੁਹਾਨੂੰ ਹਰ ਤਰ੍ਹਾਂ ਦੀ ਮਦਦ ਮਿਲੂਗੀ, ਪਰ ਤੁਸੀਂ ਹਰ ਹੀਲੇ ਮੋਰਚੇ ਅੰਦਰਲੇ ਖਾੜਕੂਆਂ ਨੂੰ ਮਾਰ ਮੁਕਾਉਣਾ ਤੇ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਕਬਜ਼ਾ ਕਰਨਾ। ਇਹਨਾਂ ਵਿੱਚੋਂ ਇੱਕ ਟੁਕੜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਖੱਬੇ ਪਾਸੇ ਬਣੇ ਮੋਰਚੇ ਉੱਪਰ ਧਾਵਾ ਬੋਲਿਆ। ਦੂਜੀ ਟੁਕੜੀ ਅੱਗੇ ਵਧਣ ਲੱਗੀ ਤਾਂ ਅੱਗੋਂ ਇਸੇ ਮੋਰਚੇ ਮਾ ਡਟੇ ਸਿੰਘਾਂ ਨੇ ਇੱਕਦਮ ਫਾਇਰਿੰਗ ਕਰਕੇ ਤਰਥੱਲੀ ਮਚਾ ਦਿੱਤੀ। ਹਾਲਾਂਕਿ ਪਹਿਲੀ ਟੁਕੜੀ ਇਸ ਮੋਰਚੇ ਤੇ ਪਹੁੰਚਣ ਮਾ ਕਾਮਯਾਬ ਹੋ ਗਈ ਸੀ, ਪਰ ਕਿਸੇ ਵੀ ਤਰ੍ਹਾਂ ਦੀ ਅਗਲੀ ਕਾਰਵਾਈ ਕਰਨ ਤੋਂ ਪਹਿਲਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਜੇ ਪਾਸੇ ਲਾਲ ਇੱਟਾਂ ਦੀ ਡਿਊੜੀ ਦੇ ਮੋਰਚੇ 'ਚੋਂ ਸਿੰਘਾਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ ਤਾਬੜਤੋੜ, ਇਹਨਾਂ ਦੀ ਮਾਰ ਹੇਠ ਆਉਣ ਕਰਕੇ ਸਾਰੀ ਟੁਕੜੀ ਥਾਈਂ ਮਾਰੀ ਗਈ। ਔਰ ਇਸ ਤਰ੍ਹਾਂ ਜਨਰਲ ਬਰਾੜ ਵੱਲੋਂ ਕੀਤਾ ਗਿਆ ਇਹ ਹੱਲਾ ਵੀ ਸਿੰਘਾਂ ਨੇ ਪਛਾੜ ਦਿੱਤਾ ਤੇ ਉਹਨੂੰ ਨਮੋਸ਼ੀ ਦਾ ਮੂੰਹ ਦੇਖਣਾ ਪਿਆ।
ਜਨਰਲ ਕੁਲਦੀਪ ਬਰਾੜ ਇਸ ਗੱਲੋਂ ਹੈਰਾਨ ਤੇ ਪਰੇਸ਼ਾਨ ਤਾ ਕਿ ਇੰਨੀ ਤਬਾਹੀ ਹੋ ਜਾਣ ਦੇ ਬਾਵਜੂਦ ਵੀ ਸੰਤ ਭਿੰਡਰਾਂ ਵਾਲਿਆਂ ਦੇ ਸਾਥੀ singh ਪੂਰੇ ਹੌਸਲੇ ਨਾਲ ਡਟੇ ਹੋਏ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਤਹਿਖਾਨੇ ਦੇ ਮੋਰਚਿਆਂ 'ਚ All India Sikh Student Federation ਦਾ ਪ੍ਰਧਾਨ ਭਾਈ ਅਮਰੀਕ singh ਅਗਵਾਈ ਕਰ ਰਹੇ ਸੀ ਤੇ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੱਲਾਸ਼ੇਰੀ ਦੇ ਕਾਰਨ singh ਪੂਰੀ ਤਰ੍ਹਾਂ ਚੜ੍ਹਦੀ ਕਲਾ ਮਾ ਸੀਗੇ। ਇਹਦੇ ਨਾਲ ਹੀ ਸੰਤ ਭਿੰਡਰਾਂ ਵਾਲੇ ਆਪ ਤਹਿਖਾਨੇ ਵਿੱਚੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਜ਼ਦੀਕ ਬਣੇ ਮੋਰਚਿਆਂ ਵਿਚਲੇ ਸਿੰਘਾਂ ਦੀ ਅਗਵਾਈ ਕਰਦੇ ਸਨ। ਹਾਲਾਂਕਿ ਬਹੁਤ ਸਾਰੇ singh ਸ਼ਹੀਦ ਹੋ ਚੁੱਕੇ ਸਨ, ਇਹਦੇ ਬਾਵਜੂਦ ਯੁੱਧ ਲੜ ਰਹੇ singh ਸ਼ਹੀਦੀ ਤਰਾਨੇ ਗਾ ਰਹੇ ਸੀਗੇ, ਜਿਹਦੀਆਂ ਆਵਾਜ਼ਾਂ ਇੱਕ ਮੋਰਚੇ ਤੋਂ ਦੂਜੇ ਮੋਰਚੇ ਤੱਕ ਸੁਣਾਈ ਦਿੰਦੀਆਂ ਸੀ ਤੇ ਕਦੇ-ਕਦੇ ਜੈਕਾਰਿਆਂ ਦੀ ਗੂੰਜ ਵੀ। ਸਿੰਘਾਂ ਵੱਲੋਂ ਫੌਜ ਦੇ ਹਮਲੇ ਨੂੰ ਇੱਕ ਵਾਰ ਪਛਾੜ ਦੇਣ ਤੋਂ ਬਾਅਦ ਜਦੋਂ ਕੁਝ ਸਮੇਂ ਲਈ ਗੋਲੀਆਂ ਦੀਆਂ ਆਵਾਜ਼ਾਂ ਸ਼ਾਂਤ ਹੋ ਜਾਂਦੀਆਂ ਸੀ, ਤਾਂ ਇਸੇ ਸਮੇਂ ਜਨਰਲ ਬਰਾੜ ਤੇ ਹੋਰ ਫੌਜੀ ਜਰਨੈਲ ਅਗਲਾ ਹਮਲਾ ਕਰਨ ਦੀ ਤਿਆਰੀ ਕਰਨ ਲੱਗਦੇ। ਮੋਰਚਿਆਂ ਵਿਚਲੇ singh ਇਹ ਸਾਰਾ ਕੁਝ ਜਾਣਦੇ ਸੀ ਕਿ ਫੌਜ ਨੇ ਮਰ ਚੁੱਕੇ ਫੌਜੀਆਂ ਦੀ ਥਾਂ ਕਹਿ ਲਈਏ ਵੀ ਤਰੋਤਾਜ਼ਾ ਫੌਜੀ ਜਵਾਨ ਫੇਰ ਭੇਜਣੇ ਆ, ਮਿੰਟਾਂ ਕੁ ਬਾਅਦ ਫੇਰ ਹਮਲਾ ਹੋਣਾ। ਪਰ ਇਸੇ ਸਮੇਂ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮੌਜੂਦ ਸੰਤ ਜਰਨੈਲ singh ਜੀ ਖਾਲਸਾ ਭਿੰਡਰਾਂ ਵਾਲੇ ਦੀ ਨਿਗਰਾਨੀ ਹੇਠ ਕੁਝ ਜ਼ਿੰਮੇਦਾਰ singh ਭਾਈ ਗੁਰਮੁਖ singh ਗੜਵਈ, ਭਾਈ ਸੁਜਾਨ singh ਮਨਾਵਾ, ਭਾਈ ਰਛਪਾਲ singh ਪੀਏ ਤੇ ਹੋਰ ਸਿੰਘਾਂ ਰਾਹੀਂ ਨੇੜਲੇ ਮੋਰਚਿਆਂ ਮਾ ਲੋੜੀਂਦਾ ਸਮਾਨ ਵੀ ਪਹੁੰਚਾਉਂਦੇ ਤੇ ਸਿੰਘਾਂ ਨਾਲ ਤਾਲਮੇਲ ਵੀ ਬਰਕਰਾਰ ਰੱਖਦੇ। ਇਸੇ ਦੌਰਾਨ ਜਦੋਂ 6 ਜੂਨ ਦਾ ਦਿਨ ਚੜ੍ਹਨ ਤੋਂ ਪਹਿਲਾਂ ਹਨੇਰਾ ਹੀ ਸੀ, ਤਾਂ ਭਾਈ ਅਮਰੀਕ singh ਆਪਣੇ ਨਾਲ ਫੈਡਰੇਸ਼ਨ ਦੇ ਨੌਜਵਾਨ ਭਾਈ ਚਮਕੌਰ singh ਚੰਦਨਮਾ, ਕੁਲਵੰਤ singh ਸਦਾ singh ਵਾਲਾ, ਜਗਰਾਜ singh ਚੁਗਾਵਾਂ, ਗੁਰਤੇਜ singh ਚੋਟੀਆਂ ਤੇ ਦਵਿੰਦਰ singh ਮਹੇਸ਼ਰੀ, ਭਾਈ ਮਨਧੀਰ singh ਧੀਰਾ ਮੋਗਾ, ਭਾਈ ਸੁਰਿੰਦਰ singh ਬਲੀਪੁਰ ਤੇ ਹੋਰ ਕਈ singh ਜਿਹੜੇ ਕਿ ਇਹਨਾਂ ਨੂੰ ਨਾਲ ਲੈ ਕੇ ਲੋੜੀਂਦੇ ਸਮਾਨ ਸਹਿਤ ਝੰਡੇ ਬੁੰਗੇ ਦੇ ਮੋਰਚੇ ਤੱਕ ਪਹੁੰਚੇ, ਜੋ ਕਿ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬਾਂ ਦੇ ਨਜ਼ਦੀਕ ਹੀ ਹੈ। ਉਹਨਾਂ ਜਾ ਕੇ ਵੇਖਿਆ ਕਿ ਸੰਤਾਂ ਦੇ ਵੱਡੇ ਭਰਾ ਭਾਈ ਜਗੀਰ singh ਤੇ ਭਾਈ ਗੁਰਦੇਵ singh ਬਿਸ਼ਨੰਦੀ ਇਹ ਸ਼ਹੀਦ ਹੋ ਚੁੱਕੇ ਆ ਤੇ ਇਸੇ ਮੋਰਚੇ ਵਿੱਚ ਜ਼ਖਮੀ ਹੋ ਚੁੱਕੇ ਭਾਈ ਹਰਚਰਨ singh ਮੁਕਤਾ ਪੂਰੀ ਦ੍ਰਿੜਤਾ ਦੇ ਨਾਲ ਮੋਰਚੇ 'ਚ ਡਟੇ ਹੋਏ ਸੀਗੇ। ਜਿਉਂ ਹੀ ਭਾਈ ਅਮਰੀਕ singh ਨੇ ਭਾਈ ਮੁਕਤੇ ਨੂੰ ਫਤਿਹ ਬੁਲਾਈ ਤਾਂ ਉਹਨੇ ਵੀ ਚੜ੍ਹਦੀ ਕਲਾ ਨਾਲ ਫਤਿਹ ਦਾ ਜਵਾਬ ਦਿੱਤਾ। ਹਾਲ ਚਾਲ ਪੁੱਛਣ ਤੋਂ ਭਾਈ ਮੁਕਤੇ ਨੇ ਦੱਸਿਆ ਕਿ ਕੁਝ singh ਰਾਤ ਦੀ ਲੜਾਈ ਸਮੇਂ ਸ਼ਹੀਦ ਹੋ ਗਏ ਸੀ ਤੇ ਇਹ ਦੋ singh ਭਾਈ ਜਗੀਰ singh ਤੇ ਭਾਈ ਗੁਰਦੇਵ singh ਹੁਣੇ ਸ਼ਹੀਦ ਹੋਏ, ਪਰ ਇਹਨਾਂ ਸਭ ਸਿੰਘਾਂ ਨੇ ਬਹੁਤ ਘਮਸਾਨ ਦਾ ਯੁੱਧ ਲੜਿਆ ਤੇ ਹੁਣ ਸਿਰਫ 1.25 ਲੱਖ ਫੌਜ, ਮਤਲਬ ਕਿ ਉਹ ਇਕੱਲਾ ਹੀ ਇੱਥੇ ਡਟਿਆ ਹੋਇਆ। ਪਰ ਤੁਸੀਂ ਫਿਕਰ ਨਾ ਕਰੋ, ਅੰਤਿਮ ਸਵਾਸਾਂ ਤੱਕ ਇਹ ਮੋਰਚਾ ਭਖਦਾ ਰਹੂਗਾ। ਭਾਈ ਅਮਰੀਕ singh ਨੇ ਕਿਹਾ ਕਿ ਹੁਣ ਅਸੀਂ ਤੁਹਾਡੇ ਕੋਲ ਇਸੇ ਮੋਰਚੇ 'ਚ ਰਹਿ ਕੇ ਯੁੱਧ ਲੜਨਾ, ਕਿਉਂਕਿ ਇਹ ਮੋਰਚਾ ਬਹੁਤ ਢੁਕਵੀਂ ਥਾਂ ਤੇ ਹੈ ਤੇ ਤੁਸੀਂ ਯੋਧੇ ਬਹਾਦਰਾਂ ਦੀ ਤਰ੍ਹਾਂ ਯੁੱਧ ਲੜਿਆ, ਪਰ ਹੁਣ ਸਾਡੇ ਹੱਥ ਵੀ ਦੇਖਿਓ। ਭਾਈ ਮੁਕਤੇ ਨੇ ਕਿਹਾ ਕਿ ਭਾਈ ਅਮਰੀਕ singh ਜੀ, ਸਿੰਘਾਂ ਨੂੰ ਧਰਮ ਯੁੱਧ ਦਾ ਅਜਿਹਾ ਸਰੂਰ ਚੜ੍ਹਿਆ ਹੋਇਆ ਜਿਹਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ 5 ਜੂਨ ਨੂੰ ਸਵੇਰੇ ਸੰਤਾਂ ਦੇ ਭਰਾ ਭਾਈ ਜਗੀਰ singh ਨੇ ਨਵਾਂ ਚੋਲਾ ਪਹਿਨ ਕੇ ਨਵੀਂ ਦਸਤਾਰ ਸਜਾਈ, ਨਵਾਂ ਕਮਰ ਕਸਾ ਕੀਤਾ। ਤਾਂ ਮੈਂ ਪੁੱਛਿਆ ਕਿ ਕਿੱਧਰ ਜਾਣ ਲਈ ਤਿਆਰ ਹੋ ਰਹੇ ਹੋ?
ਤਾਂ ਉਹਨਾਂ ਨੇ ਥੋੜ੍ਹਾ ਮੁਸਕਰਾ ਕੇ ਮੈਨੂੰ ਕਿਹਾ ਕਿ ਮੁਕਤਾ ਜੀ, ਧਰਮ ਦੀ ਖਾਤਰ ਯੁੱਧ ਲੜਦਿਆਂ ਸ਼ਹੀਦੀਆਂ ਦੇ ਕੇ ਲਾੜੀ ਮੌਤ ਵਿਆਹੁਣੀ ਹੈ, ਇਸ ਲਈ ਤਿਆਰ ਬਰ ਤਿਆਰ ਹੋਏ ਹਾਂ। ਇਹ ਕਹਿੰਦੇ ਉਹਨੇ ਆਪਣੀ ਗੰਨ ਚੁੱਕੀ ਤੇ ਕਿਹਾ ਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੇਰੀ ਇੱਛਾ ਪੂਰੀ ਕਰ ਦੇਣ। ਇਸ ਉਪਰੰਤ ਭਾਈ ਅਮਰੀਕ ਸਿੰਘ ਨੇ ਫੈਡਰੇਸ਼ਨ ਦੇ ਆਪਣੇ ਸਾਥੀਆਂ ਨੂੰ ਤਿਆਰ ਬਰ ਤਿਆਰ ਹੋ ਕੇ ਇਸ ਮੋਰਚੇ ਵਾਂ ਡਟ ਜਾਣ ਲਈ ਕਿਹਾ ਤੇ ਇਹ ਸਾਰੇ ਸਿੰਘ ਭਾਈ ਮੁਕਤਾ ਜੀ ਨਾਲ ਇਸ ਮੋਰਚੇ ਵਿੱਚ ਡਟ ਗਏ। ਹੁਣ ਕਹਿ ਲਈਏ ਵੀ ਪੂਰੀ ਤਬਾਹੀ ਮਚੀ ਹੋਈ ਸੀਗੀ ਉੱਥੇ। ਅਲੱਗ-ਅਲੱਗ ਮੋਰਚਿਆਂ 'ਮਾ ਬਹੁਤ ਸਾਰੇ ਸਿੰਘ ਸ਼ਹੀਦੀਆਂ ਪਾ ਚੁੱਕੇ ਸੀ। ਕੰਪਲੈਕਸ ਵਿੱਚ ਥਾਂ-ਥਾਂ ਤੇ ਹਮਲਾਵਰ ਫੌਜਾਂ ਦੀਆਂ ਵੀ ਕਹਿ ਲਈਏ ਵੀ ਡੈੱਡ ਬੋਡੀਆਂ ਦੇ ਢੇਰ ਲੱਗੇ ਹੋਏ ਸੀਗੇ। ਔਰ ਜਨਰਲ ਬਰਾੜ ਨੇ ਫੇਰ ਤੋਂ ਟੈਂਕਾਂ ਰਾਹੀਂ 105 mm ਦੇ ਗੋਲਿਆਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਇਹਦੇ ਆਸ-ਪਾਸ ਭਾਰੀ ਹਮਲਾ ਕੀਤਾ, ਜਿਹਦੇ ਨਾਲ ਬਹੁਤ ਨੁਕਸਾਨ ਹੋਇਆ। ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹਦੇ ਨਾਲ ਲੱਗਦੇ ਕਈ ਮੋਰਚੇ ਤਹਿਖਾਨਿਆਂ 'ਚ ਬਣੇ ਹੋਣ ਕਾਰਨ ਤੋਪਾਂ ਦੀ ਭਾਰੀ ਬੰਬਾਰੀ ਦੇ ਬਾਵਜੂਦ ਵੀ ਹਾਲੇ ਤੱਕ ਬਚੇ ਹੋਏ ਸੀਗੇ। ਜਿਸ ਸਮੇਂ ਫੌਜ ਤੋਪ ਦੇ ਗੋਲਿਆਂ ਨੂੰ ਚਲਾਉਣਾ ਬੰਦ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੀ ਤਾਂ ਸਿੰਘਾਂ ਵੱਲੋਂ ਉਹਨਾਂ ਦਾ ਫਿਰ ਤੋਂ ਗੋਲੀਆਂ ਨਾਲ ਸਵਾਗਤ ਕੀਤਾ ਜਾਂਦਾ ਤੇ ਅੱਗੇ ਵਧਣ ਵਾਲੀ ਹਮਲਾਵਰ ਫੌਜ ਨੂੰ ਫੇਰ ਮੂੰਹ ਦੀ ਖਾਣੀ ਪੈਂਦੀ। ਤਾਂ ਦੋਸਤੋ 7:45 ਤੇ ਫੌਜ ਨੇ ਆਪਣੇ ਬਹੁਤ ਸਾਰੇ ਸਿਵਲ ਤੇ ਸਫਾਈ ਕਰਮਚਾਰੀ ਜਮਾਦਾਰਾਂ ਨੂੰ ਜ਼ਬਰਦਸਤੀ ਕੰਪਲੈਕਸ ਦੀ ਸਫਾਈ ਦੇ ਬਹਾਨੇ ਲਿਆਂਦਾ ਤੇ ਫੌਜੀਆਂ ਦੀਆਂ ਲਾਸ਼ਾਂ ਚੁੱਕ ਚੁੱਕ ਕੇ ਟਰੱਕਾਂ 'ਤੇ ਲੱਦਣੀਆਂ ਸ਼ੁਰੂ ਕਰਤੀਆਂ। ਗੁਰੂ ਰਾਮਦਾਸ ਸਰਾਂ ਵੱਲੋਂ ਲੰਗਰ ਹਾਲ ਵੱਲ ਦੀ ਪਰਕਰਮਾ ਵੱਲ ਇਹ ਸਫਾਈ ਕਰਮਚਾਰੀ ਮੁੜੇ ਤਾਂ ਇਹਦੇ ਪਿੱਛੇ ਫੌਜ ਦੇ ਵੱਡੇ ਦਸਤੇ ਸੀ ਜੋ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ sriharmandirsahib ਕੰਪਲੈਕਸ ਦੇ ਉੱਪਰ ਕਾਬਜ਼ ਸਮਝ ਰਹੇ ਸੀ। ਅਚਾਨਕ ਇਹਨਾਂ ਫੌਜੀ ਦਸਤਿਆਂ ਉੱਪਰ ਲੰਗਰ ਸਾਹਿਬ ਦੇ ਭੋਰੇ ਵਿਚਲੇ ਮੋਰਚੇ 'ਚੋਂ ਜ਼ਬਰਦਸਤ ਗੋਲੀਬਾਰੀ ਹੋਈ, ਜਿਹਦੇ ਨਾਲ ਬਹੁਤ ਸਾਰੇ ਫੌਜੀ ਜ਼ਖਮੀ ਹੋਏ ਤੇ ਕੁਝ ਮਾਰੇ ਵੀ ਗਏ। ਫੌਜ ਲਈ ਇਹ ਅਣਕਿਆਸੀ ਘਟਨਾ ਸੀ ਕਿਉਂਕਿ ਉਹ ਆਪਣੇ ਵੱਲੋਂ ਇਸ ਮੋਰਚੇ ਨੂੰ ਪੂਰੀ ਤਰ੍ਹਾਂ ਖਤਮ ਕਰ ਚੁੱਕੇ ਸੀ ਤੇ ਹੁਣ ਉਹਨਾਂ ਵੱਲੋਂ ਮਹਿਸੂਸ ਹੋਇਆ ਕਿ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਨਹੀਂ ਬਲਕਿ ਇਸ ਮੋਰਚੇ ਤੋਂ ਹੀ ਫੌਜ ਦਾ ਹੋਰ ਨੁਕਸਾਨ ਹੋ ਸਕਦਾ ਹੈ। ਤਾਂ ਪਰਕਰਮਾ 'ਚ ਮੌਜੂਦ ਟੈਂਕਾਂ ਨਾਲ ਲੰਗਰ ਹਾਲ ਉੱਪਰ ਫਿਰ ਤੋਪ ਦੇ ਹੋਰ ਕਈ ਗੋਲੇ ਮਾਰੇ ਗਏ ਤੇ ਫਰਸ਼ ਦੇ ਬਰਾਬਰ ਰੌਸ਼ਨਦਾਨਾਂ 'ਚ ਵੱਡੇ ਮਘੋਰੇ ਕਰ ਦਿੱਤੇ ਗਏ ਤੇ ਇਹਨਾਂ ਮਘੋਰਿਆਂ ਰਾਹੀਂ ਅੱਗ ਲਾਉਣ ਵਾਲੇ ਬੰਬ ਦਾਗੇ ਗਏ, ਜਿਹਦੇ ਨਾਲ ਸਮੁੱਚੇ ਲੰਗਰ ਦੀ ਇਮਾਰਤ ਨੂੰ ਅੱਗ ਲੱਗ ਗਈ ਔਰ ਇਹ ਅੱਗ ਲੰਗਰ ਦੇ ਭੋਰੇ ਅੰਦਰ ਵੀ ਕਹਿ ਲਈਏ ਵੀ ਚਲੇ ਗਈ ਸੀਗੀ। ਫਿਰ ਇੱਥੇ ਹੀ ਮਾਰੂ ਗੈਸ ਦੇ ਬਹੁਤ ਗੋਲੇ ਸੁੱਟੇ ਗਏ, ਜਿਹਨਾਂ ਨਾਲ ਲੰਗਰ ਹਾਲ ਦੀ ਇਮਾਰਤ ਦੇ ਚਾਰ ਚਫੇਰੇ ਧੂੰਆਂ ਹੀ ਧੂੰਆਂ ਫੈਲ ਗਿਆ ਸੀ। ਇਸ ਨਾਲ ਇੱਥੇ ਕੁਝ ਸਿੰਘ ਹੋਰ ਸ਼ਹੀਦ ਹੋ ਗਏ, ਪਰ ਰਾਮਗੜ੍ਹੀਆ ਬੁੰਗੇ ਤੇ ਡੇਰੇ 'ਚ ਉਤਰਦੀਆਂ ਪੌੜੀਆਂ ਜੇ ਪਾਣੀ ਦੀ ਜੋ ਕਿ ਸਤ੍ਹਾ ਤੱਕ ਪਹੁੰਚਦੀਆਂ ਸੀਗੀਆਂ, ਇਸ ਥਾਂ ਤੇ ਹੁਣ ਗਿਣਤੀ ਦੇ 4-5 ਸਿੰਘ ਬਚੇ ਹੋਏ ਸੀ ਜੋ ਹਾਲੇ ਵੀ ਮੋਰਚੇ 'ਚ ਡਟੇ ਹੋਏ ਸੀਗੇ। ਸਵੇਰੇ 8 ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਪ੍ਰੀਤਮ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਲੱਗਦੇ ਕਮਰੇ 'ਚ ਬੈਠੇ ਸੀ, ਜਿਹੜਾ ਕਿ ਹੈੱਡ ਗ੍ਰੰਥੀ ਦੀ ਵਰਤੋਂ ਵਾਸਤੇ ਹੀ ਸੀ।
ਯਾਦ ਰਹੇ ਕਿ ਜੂਨ 84 ਦੇ ਘੱਲੂਘਾਰੇ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਦਾ ਦ੍ਰਿਸ਼ ਹੁਣ ਨਾਲੋਂ ਹੋਰ ਤਰ੍ਹਾਂ ਦਾ ਸੀ। ਇਹਦੇ ਨਾਲ ਜੁੜਵੇਂ ਕਮਰੇ ਦੋਹੇ ਪਾਸੇ ਬਣੇ ਹੋਏ ਸੀਗੇ। ਬਾਅਦ ਮਾ ਇਹ ਕਮਰੇ ਢਾਹ ਕੇ ਇੱਥੇ ਇੱਕ ਵੱਡਾ ਹਾਲ ਬਣਾ ਦਿੱਤਾ ਗਿਆ, ਜਿੱਥੇ ਹੁਣ ਅੰਮ੍ਰਿਤ ਸੰਚਾਰ ਹੁੰਦਾ। ਸਵੇਰੇ 8 ਵਜੇ ਗੋਲਾਬਾਰੀ ਕਾਫੀ ਹੱਦ ਤੱਕ ਘਟੀ ਹੋਈ ਸੀ, ਤਾਂ ਉਸ ਸਮੇਂ ਭਾਈ ਸੁਜਾਨ ਸਿੰਘ ਤੇ ਪੀਏ ਭਾਈ ਰਿਛਪਾਲ ਸਿੰਘ ਗਿਆਨੀ ਪ੍ਰੀਤਮ ਸਿੰਘ ਨੂੰ ਮਿਲੇ। ਉਹਨਾਂ ਨੂੰ ਇੱਥੋਂ ਚਲੇ ਜਾਣ ਲਈ ਕਿਹਾ ਤੇ ਦੱਸਿਆ ਕਿ ਹੁਣ ਆਹਮਣੇ ਸਾਹਮਣੇ ਲੜਾਈ ਹੋਣੀ, ਜੋ ਜ਼ਿਆਦਾ ਸਮਾਂ ਨਹੀਂ ਚੱਲ ਸਕਣੀ, ਕਿਉਂਕਿ ਅਕਾਲ ਤਖਤ ਸਾਹਿਬ ਦੇ ਆਲੇ ਦੁਆਲੇ ਟੈਂਕ ਤੈਨਾਤ ਕਰੇ ਹੋਏ, ਜਿਨ੍ਹਾਂ ਤੋਂ ਲਗਾਤਾਰ ਗੋਲੀ ਚੱਲ ਰਹੇ। ਗਿਆਨੀ ਪ੍ਰੀਤਮ ਸਿੰਘ ਦੇ ਮੁਤਾਬਕ ਉਹਨਾਂ ਨੇ ਇਹਨਾਂ ਸਿੰਘਾਂ ਤੋਂ ਸੰਤਾਂ ਬਾਰੇ ਪੁੱਛਿਆ ਕਿ ਉਹਨਾਂ ਦੀ ਕੀ ਰਣਨੀਤੀ ਹੈ, ਤਾਂ ਭਾਈ ਸੁਜਾਨ ਸਿੰਘ ਨੇ ਦੱਸਿਆ ਕਿ ਸੰਤ ਜੀ ਇਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਭੋਰੇ ਵਿੱਚ ਕੁਝ ਸਿੰਘਾਂ ਸਮੇਤ ਡਟੇ ਹੋਏ, ਆਉਣ ਵਾਲੇ ਸਮੇਂ ਬਾਰੇ ਵੀ ਉਹੀ ਜਾਣਦੇ। ਫਿਰ ਸੁਜਾਨ ਸਿੰਘ ਨੇ ਕਿਹਾ ਕਿ ਸਿੰਘ ਸਾਹਿਬ ਜੀ, ਹਾਲਾਤ ਬਹੁਤ ਖਰਾਬ ਹੈ, ਤੁਹਾਡੇ ਸਾਹਮਣੇ ਹੈ, ਇਸ ਲਈ ਤੁਹਾਨੂੰ ਬਹੁਤਾ ਕੁਝ ਦੱਸਣ ਦੀ ਜ਼ਰੂਰਤ ਨਹੀਂ। ਸਾਡੀ ਬੇਨਤੀ ਕਿ ਤੁਸੀਂ ਇੱਥੋਂ ਚਲੇ ਜਾਓ ਤੇ ਤੁਹਾਡਾ ਕੋਈ ਮੁਲਾਜ਼ਮ ਇੱਥੇ ਹੈ ਤਾਂ ਉਹਨੂੰ ਵੀ ਲੈ ਜਾਓ। ਗਿਆਨੀ ਪ੍ਰੀਤਮ ਸਿੰਘ ਕੁਝ ਸਿੰਘਾਂ ਸਮੇਤ ਇੱਥੋਂ ਅੰਦਰੂਨੀ ਰਸਤੇ ਰਾਹੀਂ ਫਿਰ ਗੁਰਦੁਆਰਾ ਥੜਾ ਸਾਹਿਬ ਪਹੁੰਚ ਗਏ, ਜੋ ਇੱਥੋਂ ਬੋਰਡ ਵਾਲੀ ਗਲੀ ਵਿੱਚ ਦੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਭਾਈ ਬਲਬੀਰ ਸਿੰਘ ਦੀ ਰਿਹਾਇਸ਼ ਤੇ ਪਹੁੰਚ ਗਏ, ਜੋ ਕਿ ਗੁਰਦੁਆਰਾ ਥੜਾ ਸਾਹਿਬ ਦੇ ਬਾਹਰ-ਬਾਹਰ ਬਿਲਕੁਲ ਨਜ਼ਦੀਕ ਸੀਗੀ। ਤਾਂ ਉਸ ਤੋਂ ਬਾਅਦ ਦੋਸਤੋ 9 ਵਜਣ ਤੋਂ ਪਹਿਲਾਂ ਹੀ ਫੌਜ ਵੱਲੋਂ ਫਿਰ ਜ਼ੋਰਦਾਰ ਹੱਲਾ ਕੀਤਾ ਗਿਆ। ਇਸ ਦੌਰਾਨ ਫਿਰ ਅਕਾਲ ਤਖਤ ਸਾਹਿਬ ਦੇ ਨਾਲ ਲੱਗਦੀ ਲਾਲ ਇੱਟਾਂ ਦੀ ਡਿਊਟੀ ਵਿੱਚ ਬਣੇ ਮੋਰਚੇ ਤੇ ਜ਼ਹਿਰੀਲੀ ਗੈਸ ਦੇ ਬੜੇ ਗੋਲੇ ਸੁੱਟੇ ਗਏ। ਇਸ ਧੂੰਆਂਧਾਰ ਬੰਬਾਰੀ ਨਾਲ ਫੌਜ ਨੇ ਇਸ ਮੋਰਚੇ ਨੂੰ ਫਿਰ ਤਹਿਸ ਨਹਿਸ ਕਰਤਾ, ਪਰ ਇਸ ਮੋਰਚੇ ਤੋਂ ਯੁੱਧ ਲੜਨ ਵਾਲੇ ਸਿੰਘ ਡਟ ਕੇ ਮੁਕਾਬਲਾ ਕਰਦੇ ਹੋਏ ਜੈਕਾਰਿਆਂ ਦੀ ਗੂੰਜ 'ਚ ਸ਼ਹੀਦੀਆਂ ਪ੍ਰਾਪਤ ਕਰ ਗਏ। 9:30 ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਭਾਈ ਸੁਜਾਨ ਸਿੰਘ ਮਨਾਮਾ, ਭਾਈ ਰਿਸ਼ਪਾਲ ਸਿੰਘ ਪੀਏ, ਭਾਈ ਕਾਬਲ ਸਿੰਘ, ਭਾਈ ਗੁਰਮੁਖ ਸਿੰਘ ਗੜਵਈ, ਭਾਈ ਦਾਰਾ ਸਿੰਘ ਡਰਾਈਵਰ, ਭਾਈ ਮੇਜਰ ਸਿੰਘ ਨਾਗੋਕੇ, ਭਾਈ ਨੰਦ ਸਿੰਘ ਮਹਿਤਾ ਤੇ ਹੋਰ ਕਈ ਸਿੰਘ, ਤਕਰੀਬਨ 40 ਕੁ ਸਿੰਘ ਸੀਗੇ। ਤਾਂ ਸੰਤਾਂ ਨੇ ਉਹਨਾਂ ਨੂੰ ਸੰਬੋਧਨ ਹੋ ਕੇ ਕਿਹਾ ਕਿ ਹੁਣ ਜ਼ਮੀਨੀ ਸਤ੍ਹਾ ਦੇ ਮੋਰਚਿਆਂ ਸਾਹਮਣੇ ਮਲਬੇ ਦੇ ਢੇਰ ਲੱਗ ਚੁੱਕੇ, ਜਿਹਦੇ ਕਾਰਨ ਇਸ ਮੋਰਚੇ ਵਿੱਚੋਂ ਹਮਲਾਵਰ ਫੌਜਾਂ ਦੀ ਹਰਕਤ ਨਜ਼ਰ ਨਹੀਂ ਆ ਰਹੀ, ਇਸ ਲਈ ਇੱਥੋਂ ਲੜਾਈ ਨਹੀਂ ਲੜੀ ਜਾ ਸਕਦੀ। ਹੁਣ ਦੁਸ਼ਮਣ ਦੇ ਨਾਲ ਆਹਮਣੋ ਸਾਹਮਣੇ ਦੋ ਹੱਥ ਕਰਨ ਦਾ ਸਮਾਂ ਹੈ। ਜਿਸ ਸਮੇਂ ਸੰਤਾਂ ਨੇ ਇਹ ਬਚਨ ਕੀਤੇ ਕਰ ਰਹੇ ਸੀਗੇ ਬਚਨ, ਉਹਨਾਂ ਦੇ ਸਰੀਰ ਤੇ ਸਜੇ ਹੋਏ ਸ਼ਸਤਰ, ਕੀਤਾ ਹੋਇਆ ਕਮਰ ਕਸਾ, ਚਿਹਰੇ ਦਾ ਬੀਰ ਰਸ ਤੇ ਨੇਤਰਾਂ 'ਚ ਚੜ੍ਹੀ ਹੋਈ ਖੂਨ ਦੀ ਲਾਲੀ ਵਿੱਚੋਂ ਬਿਨਾਂ ਬੋਲਿਆਂ ਹੀ ਅਣਬਿਆਨੀ ਭਾਸ਼ਾ ਕਹੀ ਜਾ ਰਹੀ ਸੀਗੀ। ਮਤਲਬ ਸੰਤਾਂ ਨੇ ਪੂਰੇ ਸਿੰਘਾਂ ਨੂੰ ਪੂਰੇ ਹੌਸਲੇ ਦਿੱਤੇ। ਔਰ ਇਹ ਤੋਂ ਉਪਰੰਤ ਫਿਰ ਸੰਤਾਂ ਨੇ ਭੋਰੇ ਤੇ ਪਹਿਲੀ ਮੰਜ਼ਿਲ ਦੇ ਸਿੰਘਾਂ ਨੂੰ ਨਾਲ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਫੌਜ ਨਾਲ ਦੋ ਦੋ ਹੱਥ ਕਰਨ ਦੇ ਤਹੱਈਏ ਨਾਲ ਬਾਹਰ ਨਿਕਲ ਕੇ ਜੂਝਣ ਦਾ ਫੈਸਲਾ ਲਿਆ। ਹਾਲੇ ਇਹ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਪੌੜੀਆਂ ਵਿੱਚ ਸੀਗੇ ਕਿ ਇੱਕ ਜ਼ਬਰਦਸਤ ਧਮਾਕਾ ਆਇਆ, ਜਿਹਦੇ ਨਾਲ ਚਾਰ ਚੁਫੇਰੇ ਧੂੰਆਂ ਹੀ ਧੂੰਆਂ ਛਾ ਗਿਆ। ਸੋ ਇਸ ਤਰ੍ਹਾਂ ਦੇ ਕਈ ਹੋਰ ਲਗਾਤਾਰ ਧਮਾਕੇ ਹੋਏ। ਧੂੰਏਂ ਦੇ ਗੁਬਾਰ ਇੰਨੇ ਸੀ ਕਿ ਆਪਣੇ ਹੀ ਹੱਥ ਦਿਖਾਈ ਨਹੀਂ ਦੇ ਰਹੇ ਸੀ।
ਇਸੇ ਦੌਰਾਨ ਕੁਝ singh ਅੱਗੇ ਨਿਕਲ ਕੇ ਸ਼ਹੀਦ ਹੋ ਗਏ ਤੇ ਕੁਝ ਕੁ ਗੁਰਦੁਆਰਾ ਥੜਾ ਸਾਹਿਬ ਵਿੱਚ ਦੀ ਵਾਪਸ ਪਰਤ ਗਏ, ਪਰ ਇੱਕ ਦੂਜੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਸੀ। ਇੱਥੋਂ ਬਚ ਕੇ ਨਿਕਲੇ ਸਿੰਘਾਂ ਵਿੱਚੋਂ ਕਿਸੇ ਨੇ ਵੀ ਕਿਸੇ ਵੀ ਹਾਲਤ ਮਾ ਸੰਤਾਂ ਨੂੰ ਨਹੀਂ ਦੇਖਿਆ, ਕਿਉਂਕਿ ਅੱਗੇ ਨਿਕਲਣ ਵਾਲੇ singh ਸਭ ਦੇ ਸਭ ਸ਼ਹੀਦ ਹੋ ਚੁੱਕੇ ਸੀ ਤੇ ਪਿੱਛੇ ਬਚ ਜਾਣਿਆਂ ਵਾਲਿਆਂ ਵਿੱਚੋਂ ਕੋਈ ਅੱਗੇ ਜਾਂਦਾ ਨਹੀਂ ਸੀ ਦੇਖ ਸਕਿਆ ਜਾਂ ਅੱਗੇ ਦੇਖ ਹੀ ਨਹੀਂ ਸੀ ਸਕਿਆ। ਉਹ 11 ਵਜੇ ਤੱਕ ਗੋਲੀਆਂ ਦੀਆਂ ਆਵਾਜ਼ਾਂ ਰੁਕ ਚੁੱਕੀਆਂ ਸੀ ਤੇ ਫੌਜ ਵਿੱਚ ਵੀ ਕਾਫੀ ਹਫੜਾ ਦਫੜੀ ਸੀ। ਫੌਜੀ ਅਫਸਰ ਸੰਤ ਭਿੰਡਰਾਂਵਾਲੇ ਦੀ ਮ੍ਰਿਤਕ ਦੇਹ ਨੂੰ ਲੱਭਣ ਮਾ ਜੁਟੇ ਹੋਏ ਸੀ। ਉਹਨਾਂ ਨੇ ਸ਼ਹੀਦ ਹੋ ਚੁੱਕੇ ਬਹੁਤ ਸਾਰੇ ਸਿੰਘਾਂ ਦੀਆਂ ਲਾਸ਼ਾਂ ਨੂੰ ਉਲਟਾ ਪੁਲਟਾ ਕੇ ਵੀ ਵੇਖਿਆ। ਸ਼ਾਮ ਤੱਕ ਇਹੀ ਕੁਝ ਚੱਲਦਾ ਰਿਹਾ। ਕੰਪਲੈਕਸ ਅੰਦਰਲਾ ਦ੍ਰਿਸ਼ ਬੜਾ ਖੌਫਨਾਕ, ਦਰਦਨਾਕ ਤੇ ਧੂੰਏਂ ਮਿੱਟੀ ਨਾਲ ਭਰਿਆ ਹੋਇਆ ਸੀਗਾ। ਇਹਦੇ ਨਾਲ ਕਈ ਪਾਸਿਆਂ ਤੋਂ ਅੱਗ ਅਤੇ ਧੂੰਏਂ ਦੇ ਬਰੋਲੇ ਵੀ ਕੰਪਲੈਕਸ ਉੱਪਰ ਹੀ ਝੁੱਲ ਰਹੇ ਸੀਗੇ। ਬਰਾੜ ਸਮੇਤ ਫੌਜੀ ਅਫਸਰਾਂ ਨੇ ਸੋਚਿਆ ਕਿ ਸ਼ਾਇਦ ਸੰਤ ਭਿੰਡਰਾਂਵਾਲੇ ਹਰਿਮੰਦਰ ਸਾਹਿਬ ਅੰਦਰ ਨਾ ਚਲੇ ਗਏ ਹੋਣ। ਇਸ ਲਈ ਉਹਨਾਂ ਨੇ ਹਰਿਮੰਦਰ ਸਾਹਿਬ ਦੀ ਚੁੱਪ ਚਪੀਤੇ ਆਪਣੇ ਢੰਗ ਨਾਲ ਤਲਾਸ਼ੀ ਲੈਣ ਦੀ ਜੁਗਤ ਬਣਾਈ ਤੇ ਅਨਾਉਂਸਮੈਂਟ ਕੀਤੀ ਕਿ ਜੰਗ ਖਤਮ ਹੋ ਚੁੱਕੀ ਹੈ, ਪੂਰੇ ਕੰਪਲੈਕਸ ਉੱਪਰ ਫੌਜ ਦਾ ਕਬਜ਼ਾ ਹੈ, ਇਸ ਲਈ ਜਿੱਥੇ ਵੀ ਕੋਈ ਬੰਦਾ ਛੁਪਿਆ ਹੈ ਜਾਂ sriharmandirsahib ਦੇ ਅੰਦਰ ਮੌਜੂਦ ਹੈ, ਉਹ 15 ਮਿੰਟਾਂ ਦੇ ਵਿੱਚ ਵਿੱਚ ਹੱਥ ਖੜ੍ਹੇ ਕਰਕੇ ਬਾਹਰ ਆ ਜਾਵੇ, ਉਹਦੇ ਉੱਪਰ ਗੋਲੀ ਨਹੀਂ ਚਲਾਈ ਜਾਊਗੀ। ਤਾਂ ਇਸ ਤੋਂ ਬਾਅਦ ਕੁਝ ਫੌਜੀ ਅਫਸਰ, ਜਿਨ੍ਹਾਂ ਵਿੱਚ ਇੱਕ ਸਿੱਖ ਵੀ ਸੀਗਾ, ਹਰਿਮੰਦਰ ਸਾਹਿਬ ਗਏ। ਉਹਨਾਂ ਨੇ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਕੋਲ ਜਾ ਕੇ ਆਵਾਜ਼ ਮਾਰੀ ਤਾਂ ਗਿਆਨੀ ਪੂਰਨ singh ਹੋਰਾਂ ਨੇ ਹਰਿਮੰਦਰ ਸਾਹਿਬ ਦਾ ਦਰਵਾਜ਼ਾ ਖੋਲ੍ਹਿਆ। ਫੌਜੀ ਅਫਸਰਾਂ ਨੇ ਉਹਨਾਂ ਨੂੰ ਹੱਥ ਖੜ੍ਹੇ ਕਰਕੇ ਨਾਲ ਚੱਲਣ ਲਈ ਕਿਹਾ। ਇਸ ਉੱਤੇ singh ਸਾਹਿਬਾਨਾਂ ਨੇ ਜਵਾਬ ਦਿੱਤਾ ਕਿ ਬੇਸ਼ੱਕ ਸਾਨੂੰ ਇੱਥੇ ਹੀ ਗੋਲੀ ਮਾਰ ਦਿਓ, ਪਰ ਅਸੀਂ ਹੱਥ ਖੜ੍ਹੇ ਨਹੀਂ ਕਰਾਂਗੇ। ਫਿਰ ਹੱਥ ਖੜ੍ਹੇ ਕੀਤੇ ਬਗੈਰ ਹੀ singh ਸਾਹਿਬਾਨ ਇਹਨਾਂ ਫੌਜੀ ਅਫਸਰਾਂ ਨਾਲ ਬਾਹਰ ਚਲੇ ਗਏ ਤੇ ਇਹਨਾਂ ਨੂੰ ਪੱਛਮੀ ਘੰਟਾ ਘਰ ਕੋਲ ਲਿਜਾਇਆ ਗਿਆ, ਜਿੱਥੇ ਪਹਿਲਾਂ ਅੰਦਰੋਂ ਆਏ ਹੋਏ singh ਬੈਠੇ ਸੀਗੇ। ਆਉਂਦਿਆਂ ਹੀ singh ਸਾਹਿਬਾਨਾਂ ਨੇ ਫੌਜੀ ਅਫਸਰਾਂ ਨੂੰ ਕਿਹਾ ਕਿ ਅਸੀਂ 24 ਘੰਟਿਆਂ ਤੋਂ ਸ੍ਰੀ ਦਰਬਾਰ ਸਾਹਿਬ ਅੰਦਰ ਹੀ ਸੀਗੇ, ਇਸ ਲਈ ਪਹਿਲਾਂ ਅਸੀਂ ਕਿਰਿਆ ਸੋਧ ਕੇ ਪੰਜ ਇਸ਼ਨਾਨਾ ਕਰਨਾ, ਬਾਅਦ ਵਿੱਚ ਕੋਈ ਗੱਲ ਹੋ ਸਕਦੀ ਹੈ। ਤਾਂ ਇਸ ਤੋਂ ਬਾਅਦ ਫਿਰ ਜਨਰਲ ਕੁਲਦੀਪ ਬਰਾੜ ਨੇ ਗਿਆਨੀ ਪੂਰਨ singh ਤੇ ਗਿਆਨੀ ਮੋਹਨ singh ਨੂੰ ਪੁੱਛਿਆ ਕਿ ਸੰਤ ਭਿੰਡਰਾਂਵਾਲੇ ਕਿੱਥੇ ਹੈ? ਤਾਂ ਗਿਆਨੀ ਪੂਰਨ singh ਨੇ ਜਵਾਬ ਦਿੱਤਾ ਕਿ ਅਸੀਂ ਕੱਲ੍ਹ ਤੋਂ ਦਰਬਾਰ ਸਾਹਿਬ ਦੇ ਅੰਦਰ ਹੀ ਹਾਂ, ਬਾਹਰ ਜੋ ਕੁਝ ਵਾਪਰਿਆ ਹੈ ਇਸ ਬਾਰੇ ਤੁਸੀਂ ਜਾਣਦੇ ਹੋ, ਸੰਤਾਂ ਨੂੰ ਤੁਸੀਂ ਸ਼ਹੀਦ ਕਰਤਾ ਜਾਂ ਉਹ ਕਿੱਥੇ ਹੈ ਇਸ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ। ਤਾਂ ਦੋਸਤੋ, ਇਹ ਸੀਗੀ 6 ਜੂਨ ਦੀ ਕਾਰਵਾਈ। ਸੋ ਇੱਦਾਂ ਚੱਕਰਬਾਜੀ ਪਈ। ਸੋ ਮਿਲਦੇ ਹਾਂ ਹੁਣ ਆਪਾਂ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।